ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਲਮੰਤਰ ਦਾ ਜਾਪ ਕਿਸ ਸਮੇਂ, ਕਿੱਥੋਂ ਤੱਕ ਅਤੇ ਕਿੰਨਾ ਕਰਨਾ ਚਾਹੀਦਾ ਹੈ ਕਿ ਜ਼ਿਆਦਾ ਫਲ ਪ੍ਰਾਪਤ ਹੋ ਸਕੇ। ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਬਾਰੇ ਗੱਲ ਕਰਨ ਵਾਲੇ ਹਾਂ ਜੀ ਕਿ ਮੂਲਮੰਤਰ ਦਾ ਜਾਪ ਕਿਸ ਸਮੇਂ, ਕਿੱਥੋਂ ਤੱਕ ਤੇ ਕਿੰਨਾ ਕਰਨਾ ਚਾਹੀਦਾ ਹੈ ਕਿ ਸਾਡੀਆਂ ਸਾਰੀਆਂ ਹੀ ਅਰਦਾਸਾਂ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣੀ ਰਹੇ। ਤੁਸੀਂ ਗੁਰਬਾਣੀ ਦੇ ਨਾਲ ਜੁੜ ਜਾਓ ਤੇ ਪਰਮਾਤਮਾ ਜੀ ਤੁਹਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ, ਉਹ ਇਹੀ ਹੈ ਜੀ ਕਿ ਮੂਲਮੰਤਰ ਦਾ ਜਾਪ ਦੇ ਬਾਰੇ ਕਈ ਤਰ੍ਹਾਂ ਦੇ ਸਵਾਲ ਆਉਂਦੇ ਹੀ ਰਹਿੰਦੇ ਹਨ। ਮੂਲਮੰਤਰ ਜੀ ਦਾ ਜਾਪ ਸਾਨੂੰ ਕਿੰਨਾ ਕਰਨਾ ਚਾਹੀਦਾ ਹੈ, ਕਿਸ ਵੇਲੇ ਕਰਨ ਦੇ ਨਾਲ ਫਲ ਜ਼ਿਆਦਾ ਮਿਲਦਾ ਹੈ, ਫਿਰ ਮੂਲਮੰਤਰ ਦਾ ਜਾਪ ਕਿੱਥੋਂ ਤੱਕ ਕਰਨਾ ਚਾਹੀਦਾ ਹੈ ਤੇ ਮੂਲਮੰਤਰ ਜੀ ਦੇ ਜਾਪ ਨਾਲ ਜੁੜੇ ਹੋਏ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ। ਇਸ ਕਰਕੇ ਸਾਰੇ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅਕਸਰ ਹੀ ਕਈ ਲੋਕ ਸਵਾਲ ਕਰਦੇ ਹਨ ਕਿ ਮੂਲਮੰਤਰ ਦਾ ਜਾਪ ਸਾਨੂੰ ਹਰ ਰੋਜ਼ ਕਿੰਨਾ ਕਰਨਾ ਚਾਹੀਦਾ ਹੈ, ਤਾਂ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਸਾਡੇ ਤੇ ਹੋ ਜਾਵੇ। ਤਾਂ ਸਾਧ ਸੰਗਤ ਜੀ, ਇਸ ਸਵਾਲ ਦਾ ਜਵਾਬ ਇਹੀ ਹੈ ਜੀ ਕਿ ਸੰਤ ਮਹਾਂਪੁਰਖ ਜੀ ਆਖਦੇ ਹਨ ਕਿ ਜਿੰਨਾ ਹੀ ਗੁੜ ਪਾਵਾਂਗੇ, ਓਨਾ ਹੀ ਮਿੱਠਾ ਹੋਵੇਗਾ। ਭਾਵ ਕਿ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਹੋਵੇ, ਕਿਸੇ ਬਾਣੀ ਦਾ ਜਾਪ ਹੋਵੇ, ਸਿਮਰਨ ਹੋਵੇ, ਚਾਹੇ ਮੂਲਮੰਤਰ ਦਾ ਜਾਪ ਹੋਵੇ, ਆਪਾਂ ਜਿੰਨਾ ਵੀ ਕਰ ਸਕਦੇ ਹਾਂ, ਭਾਵੇਂ ਥੋੜ੍ਹਾ ਹੀ ਹੈ। ਭਾਵ ਕਿ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ 24 ਘੰਟੇ ਹਰ ਸਾਹ ਦੇ ਨਾਲ ਜੁੜਨ ਨੂੰ ਕਿਹਾ ਹੈ, ਪਰ ਫਿਰ ਵੀ ਦੁਨੀਆਂਦਾਰੀ ਦੇ ਕੰਮ ਧੰਦੇ ਚੱਲਦੇ ਹੀ ਰਹਿੰਦੇ ਹਨ। ਇਸ ਕਾਰਨ ਸਾਡੇ 2.5 ਘੰਟੇ ਦਾ ਨਿਤਨੇਮ ਕਰਨਾ ਵੀ ਔਖਾ ਹੋ ਜਾਂਦਾ ਹੈ। ਕਈ ਵਾਰ ਤੇ 2.5 ਘੰਟੇ ਦੇ ਨਿਤਨੇਮ ਵਿੱਚ ਪੰਜ ਬਾਣੀਆਂ ਆਉਂਦੀਆਂ ਹਨ। ਜੇ ਘੱਟ ਪੜ੍ਹੇ ਲਿਖੇ ਹੋ ਤਾਂ ਮੂਲਮੰਤਰ ਦਾ ਜਾਪ ਕਰ ਸਕਦੇ ਹੋ, ਪਰ ਜੇਕਰ ਤੁਸੀਂ ਬਾਣੀ ਦੇ ਜਾਪ ਨਾਲ ਮੂਲਮੰਤਰ ਦਾ ਜਾਪ ਕਰਦੇ ਹੋ ਤਾਂ ਘੱਟੋ ਘੱਟ ਮੂਲਮੰਤਰ ਦਾ ਜਾਪ ਇੱਕ ਮਾਲਾ ਤਾਂ ਜ਼ਰੂਰ ਕਰਨਾ ਚਾਹੀਦਾ ਹੈ।
ਤੇ ਵੱਧ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੋਵੇਗੀ, ਪਰ ਘੱਟੋ ਘੱਟ ਮੂਲਮੰਤਰ ਦਾ ਜਾਪ ਇੱਕ ਮਾਲਾ ਅੰਮ੍ਰਿਤ ਵੇਲੇ ਜ਼ਰੂਰ ਕਰ ਲੈਣਾ ਚਾਹੀਦਾ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੁਹਾਡੇ ਤੇ ਵਰਤ ਜਾਵੇਗੀ। ਤੇ ਦੂਸਰਾ ਸਵਾਲ, ਜ਼ਰੂਰੀ ਹੈ ਕਿ ਆਪਾਂ ਮਾਲਾ ਨਾਲ ਹੀ ਮੂਲਮੰਤਰ ਦਾ ਜਾਪ ਕਰਨਾ ਹੈ ਜਾਂ ਨਹੀਂ? ਅਸੀਂ ਮਾਲਾ ਤੋਂ ਬਿਨਾਂ ਵੀ ਮੂਲਮੰਤਰ ਦਾ ਜਾਪ ਕਰ ਸਕਦੇ ਹਾਂ ਕਿ ਨਹੀਂ? ਇਹ ਬਿਲਕੁਲ ਵੀ ਜ਼ਰੂਰੀ ਨਹੀਂ ਹੈ ਸਾਧ ਸੰਗਤ ਜੀ ਕਿ ਆਪਾਂ ਮਾਲਾ ਦੇ ਨਾਲ ਹੀ ਜਾਪ ਕਰਨਾ ਹੈ। ਜੇਕਰ ਮਾਲਾ ਤੋਂ ਬਿਨਾਂ ਵੀ ਤੁਸੀਂ ਮੂਲਮੰਤਰ ਦਾ ਜਾਪ ਕਰਦੇ ਹੋ, ਕਿਸੇ ਵੀ ਸ਼ਬਦ ਦਾ ਜਾਪ ਕਰਦੇ ਹੋ, ਤਾਂ ਬਹੁਤ ਹੀ ਵਧੀਆ ਗੱਲ ਹੈ, ਤੁਸੀਂ ਕਰ ਸਕਦੇ ਹੋ। ਮਹਾਰਾਜ ਸਿਰਫ ਸਮੇਂ ਦਾ ਅੰਦਾਜ਼ਾ ਲਗਾਉਣ ਵਾਸਤੇ ਮਾਲਾ ਵਰਤਦੇ ਸਨ ਜਾਂ ਫਿਰ ਆਪਣੇ ਮਨ ਨੂੰ ਜੋੜਨ ਲਈ, ਕਿਉਂਕਿ ਆਪਣਾ ਸਾਰਾ ਧਿਆਨ ਕੰਮਾਂ ਦੇ ਵਿੱਚ ਜਾਂ ਮੂਲਮੰਤਰ ਦੇ ਜਾਪ ਵਿੱਚ ਹੁੰਦਾ ਹੈ, ਇੱਧਰ ਉੱਧਰ ਫਿਰ ਨਹੀਂ ਭਟਕਦਾ। ਮਾਲਾ ਦਾ ਇਸਤੇਮਾਲ ਸਿਰਫ ਧਿਆਨ ਲਗਾਉਣ ਲਈ ਕੀਤਾ ਜਾਂਦਾ ਹੈ। ਇਸ ਕਰਕੇ ਤੁਸੀਂ ਵੀ ਮੂਲਮੰਤਰ ਦਾ ਜਾਪ ਮਾਲਾ ਤੋਂ ਬਿਨਾਂ ਵੀ ਕਰ ਸਕਦੇ ਹੋ ਤੇ ਮਾਲਾ ਦੇ ਨਾਲ ਵੀ ਕਰ ਸਕਦੇ ਹੋ। ਇੱਕ ਮਾਲਾ ਮੂਲਮੰਤਰ ਦਾ ਜਾਪ 10-15 ਦੇ ਮਿੰਟ 'ਚ ਬੜੇ ਹੀ ਆਰਾਮ ਦੇ ਨਾਲ, ਪਿਆਰ ਦੇ ਨਾਲ ਹੋ ਜਾਂਦਾ ਹੈ। ਜੇ ਤੁਸੀਂ ਇੱਕ ਮਾਲਾ ਮੂਲਮੰਤਰ ਦਾ ਜਾਪ ਨਹੀਂ ਕਰਦੇ, ਫਿਰ 15 ਮਿੰਟ ਮੂਲਮੰਤਰ ਦਾ ਜਾਪ ਕਰੋ। ਤੀਸਰਾ ਸਵਾਲ ਇਹ ਹੈ ਕਿ ਮਾਲਾ ਦੇ ਵਿੱਚ ਕਿੰਨੇ ਮਣਕੇ ਹੋਣੇ ਚਾਹੀਦੇ ਹਨ? ਤਾਂ ਵੇਖੋ ਜੀ, ਵੱਖ-ਵੱਖ ਮਾਲਾ ਹੁੰਦੀਆਂ ਹਨ ਤੇ ਜਿਨ੍ਹਾਂ ਦੀ ਮਣਕਿਆਂ ਦੀ ਗਿਣਤੀ ਵੀ ਵੱਖ-ਵੱਖ ਹੁੰਦੀ ਹੈ। ਪਰ ਜੇਕਰ ਮੂਲਮੰਤਰ ਦੇ ਜਾਪ ਦੀ ਗੱਲ ਕਰੀਏ ਤਾਂ ਦਿਨ ਦੇ ਵਿੱਚ ਇੱਕ ਮੂਲਮੰਤਰ ਦੀ ਮਾਲਾ ਆਪਾਂ ਜਿਹੜੀ ਕਰਨੀ ਹੈ, ਬੜੀ ਜ਼ਰੂਰੀ ਹੈ, ਉਹ ਹੈ 108 ਮਣਕਿਆਂ ਵਾਲੀ। ਭਾਵ ਕਿ ਘੱਟੋ ਘੱਟ 108 ਵਾਰ ਤਾਂ ਮੂਲਮੰਤਰ ਦਾ ਜਾਪ ਜ਼ਰੂਰ ਕਰ ਲੈਣਾ ਚਾਹੀਦਾ ਹੈ। ਚੌਥਾ ਸਵਾਲ ਇਹ ਹੈ ਕਿ ਮੂਲਮੰਤਰ ਦਾ ਜਾਪ ਕਿੱਥੋਂ ਤੱਕ ਕਰਨਾ ਚਾਹੀਦਾ ਹੈ? ਤੇ ਮੂਲਮੰਤਰ ਦਾ ਜਾਪ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਹੈ ਤੇ ਸਾਰੇ ਹੀ ਸੰਤ ਮਹਾਂਪੁਰਖ ਸਾਨੂੰ ਮੂਲਮੰਤਰ ਦਾ ਜਾਪ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਆਖਦੇ ਹਨ ਕਰਨ ਦੇ ਲਈ।
ਇਸ ਕਰਕੇ ਨਾਨਕ ਹੋਸੀ ਭੀ ਸੱਚ ਤੱਕ ਹੀ ਤੁਸੀਂ ਮੂਲਮੰਤਰ ਦਾ ਜਾਪ ਕਰਨਾ ਹੈ। ਤੇ ਪੰਜਵਾਂ ਸਵਾਲ ਇਹ ਹੈ ਕਿ ਮੂਲਮੰਤਰ ਦਾ ਜਾਪ ਮਿੱਥੇ ਸਮੇਂ ਤੇ ਹੀ ਕਰ ਸਕਦੇ ਹਾਂ ਜਾਂ ਕੰਮ ਕਰਦੇ ਹੋਇਆਂ ਵੀ? ਤਾਂ ਸਾਧ ਸੰਗਤ ਜੀ, ਮੂਲਮੰਤਰ ਦਾ ਜਾਪ ਹੋਵੇ ਚਾਹੇ ਕੋਈ ਵੀ ਬਾਣੀ ਹੋਵੇ, ਆਪਾਂ ਕੰਮਕਾਰ ਕਰਦਿਆਂ ਹੋਇਆਂ ਵੀ, ਤੁਰਦਿਆਂ ਫਿਰਦਿਆਂ ਵੀ ਕਰ ਸਕਦੇ ਹਾਂ। ਇਸ ਦੇ ਨਾਲ ਸਾਡੇ ਕੰਮਕਾਰ ਵਿੱਚ ਵੀ ਬਰਕਤ ਪੈ ਜਾਵੇਗੀ। ਸਗੋਂ ਸਾਡੇ ਸੰਤ ਮਹਾਂਪੁਰਖ ਜੀ ਸਾਨੂੰ ਇਹੀ ਸਲਾਹ ਦਿੰਦੇ ਹਨ ਕਿ ਬਾਣੀ ਹਮੇਸ਼ਾ ਕੰਠ ਕਰੋ, ਭਾਵ ਕਿ ਯਾਦ ਕਰੋ, ਜੋ ਆਪਾਂ ਕੰਮਕਾਰ ਕਰਦੇ ਹੋਇਆਂ ਵੀ ਬਾਣੀ ਦਾ ਜਾਪ ਕਰ ਸਕੀਏ। ਤੁਹਾਨੂੰ ਬਾਣੀ ਨਹੀਂ ਕੰਠ, ਭਾਵ ਕਿ ਜੇ ਨਹੀਂ ਯਾਦ, ਤਾਂ ਤੁਸੀਂ ਕੰਮਕਾਰ ਕਰਦੇ ਹੋਏ ਬਾਣੀ ਦਾ ਜਾਪ ਨਹੀਂ ਕਰ ਸਕਦੇ, ਪਰ ਤੁਸੀਂ ਮੂਲਮੰਤਰ ਦਾ ਜਾਪ ਜ਼ਰੂਰ ਕਰ ਸਕਦੇ ਹੋ। ਇਹ ਸਭ ਤੋਂ ਵਧੀਆ ਜੁਗਤੀ ਹੁੰਦੀ ਹੈ, ਕਿਉਂਕਿ ਮੂਲਮੰਤਰ ਦਾ ਜਾਪ ਤਾਂ ਹਰ ਇੱਕ ਨੂੰ ਯਾਦ ਹੀ ਹੁੰਦਾ ਹੈ ਤੇ ਇਹ ਜਾਪ ਮੂਲ ਹੈ ਸਾਡੀ ਜ਼ਿੰਦਗੀ ਦਾ, ਪ੍ਰਤੱਖ ਹੈ ਗੁਰੂ ਨਾਨਕ ਪਾਤਸ਼ਾਹ ਜੀ ਆਪ। ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ ਕਿ ਜਿਸ ਕੰਮ ਨੂੰ ਕਰਦਿਆਂ ਹੋਇਆਂ ਆਪਾਂ ਮੂਲਮੰਤਰ ਦਾ ਜਾਪ ਕਰੀਏ, ਉਹ ਕੰਮ ਸਾਡਾ ਤਾਂ ਫਿਰ ਬੰਦਗੀ ਬਣ ਜਾਂਦਾ ਹੈ। ਇਸ ਕਰਕੇ ਸਭ ਨਾਲੋਂ ਵਧੀਆ ਆਦਤ ਹੈ, ਸਾਡਾ ਸੁਭਾਅ ਬਣ ਜਾਂਦਾ ਹੈ, ਸਾਡਾ ਪੱਕਾ ਨਿਯਮ ਬਣ ਜਾਂਦਾ ਹੈ ਕਿ ਕੰਮ ਕਰਦੇ ਸਮੇਂ ਵੀ ਬਾਣੀ ਦਾ ਜਾਪ ਕਰਨਾ ਤੇ ਮੂਲਮੰਤਰ ਦਾ ਜਾਪ ਕਰਨਾ ਜਾਂ ਵਾਹਿਗੁਰੂ ਸਿਮਰਨ ਕਰਨਾ। ਕੋਈ ਵੀ ਕੰਮਕਾਰ ਕਰਦੇ ਸਮੇਂ ਕਿਸੇ ਵੀ ਬਾਣੀ ਦਾ ਜਾਪ ਕਰਨਾ ਹੈ ਜਾਂ ਮੂਲਮੰਤਰ ਦਾ ਜਾਪ ਜਾਂ ਵਾਹਿਗੁਰੂ ਸਿਮਰਨ ਹੀ ਕਰਨਾ ਹੋਵੇ। ਇਸ ਕਰਕੇ ਮੇਰੀਆਂ ਭੈਣਾਂ ਜੋ ਖਾਣਾ ਬਣਾਉਣ ਵੇਲੇ ਉਹਨਾਂ ਦੇ ਕਰਕੇ ਤਾਂ ਬਾਣੀ ਖਾਸ ਕਰਕੇ ਪੜ੍ਹਨੀ ਜ਼ਰੂਰੀ ਹੈ। ਮੂਲਮੰਤਰ ਦਾ ਜਾਪ ਕਰਨਾ ਬੇਹੱਦ ਜ਼ਰੂਰੀ ਬਣਿਆ ਹੋਇਆ ਹੈ। ਖਾਣਾ ਫਿਰ ਅੰਮ੍ਰਿਤ ਰੋਟੀ ਬਣ ਜਾਵੇਗਾ। ਜਿਹੜਾ ਵੀ ਤੁਹਾਡੇ ਘਰ ਦਾ ਜੀਅ ਛਕੇਗਾ ਤਾਂ ਉਸ ਦੇ ਹਿਰਦੇ ਵਿੱਚੋਂ ਕਈ ਵਿਸ਼ੇ ਵਿਕਾਰ ਦੂਰ ਹੋ ਜਾਣਗੇ। ਇਸ ਕਰਕੇ ਕੰਮਕਾਰ ਕਰਦੇ ਹੋਏ, ਖਾਣਾ ਬਣਾਉਂਦੇ ਹੋਏ, ਸਫ਼ਰ ਕਰਦੇ ਹੋਏ ਮੂਲਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਤੇ ਤੁਸੀਂ ਕਰ ਵੀ ਸਕਦੇ ਹੋ। ਜਿਸ ਵੇਲੇ ਵੀ ਦਿਲ ਕਰੇ ਉਸ ਵੇਲੇ ਜਾਪ ਕਰ ਸਕਦੇ ਹੋ। ਆਓ ਜੀ, ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਵੱਧ ਤੋਂ ਵੱਧ ਬਾਣੀ ਪੜ੍ਹੀਏ ਤੇ ਮੂਲਮੰਤਰ ਦੇ ਜਾਪ ਨੂੰ ਆਪਣੀ ਜ਼ਿੰਦਗੀ ਦਾ ਇੱਕ ਪੱਕਾ ਨਿਯਮ ਬਣਾ ਲਈਏ, ਪੱਕਾ ਸੁਭਾਅ ਬਣਾ ਲਈਏ। ਅੰਮ੍ਰਿਤ ਵੇਲੇ ਉੱਠ ਕੇ ਹਾਜ਼ਰੀ ਵੀ ਲਗਵਾਉਣੀ ਹੈ, ਕੰਮ ਕਰਦਿਆਂ ਹੋਇਆਂ ਵੀ ਪਰਮਾਤਮਾ ਦਾ ਨਾਮ ਸਿਮਰਨਾ ਹੈ, ਤਾਂ ਵੇਖ ਲੈਣਾ ਦਿਨਾਂ ਵਿੱਚ ਹੀ ਤੁਹਾਡੇ ਦਿਨ ਬਦਲ ਜਾਣਗੇ। ਸਾਡੀ ਜ਼ਿੰਦਗੀ ਦਾ ਸਾਰਾ ਹੀ ਆਲਸ ਦਲਿੱਦਰ ਦੂਰ ਹੋ ਜਾਣਗੇ, ਗਰੀਬੀ ਦੂਰ ਹੋ ਜਾਵੇਗੀ ਤੇ ਖੁਸ਼ੀਆਂ ਹੀ ਖੁਸ਼ੀਆਂ ਸਾਡੀ ਜ਼ਿੰਦਗੀ ਵਿੱਚ ਆਉਣਗੀਆਂ। ਸੋ ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਭਰੀ ਨਿਗਾਹ ਹਮੇਸ਼ਾ ਤੁਹਾਡੇ ਉੱਤੇ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।